ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਤੁਹਾਡੇ ਵਾਸਤੇ ਫਿਰ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਬਾਈ ਜੀ ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਦਿਖਾਵਾਂਗੇ। ਬਾਈ ਜੀ, ਸੇਲ ਹੀ ਮੰਨੋ ਤੁਸੀਂ ਵੀ ਸੇਲ ਹੈ ਜੀ। ਜਿਹੜਾ ਬੰਦਾ ਪੰਜ ਸੂਟ ਚੱਕੂਗਾ ਬਾਈ ਜੀ, ਬਹੁਤ ਵਧੀਆ ਧਮਾਕੇਦਾਰ ਰੇਟ ਦੇਵਾਂਗੇ ਬਾਈ ਜੀ। ਦੁਕਾਨਦਾਰਾਂ ਵਾਸਤੇ ਇੱਕ ਬਹੁਤ ਹੀ ਵਧੀਆ ਤੋਹਫਾ ਹੀ ਹੈ ਬਾਈ ਜੀ। ਪੂਰੀ ਵਧੀਆ ਗੌਰ ਨਾਲ ਵੀਡੀਓ ਦੇਖਿਓ, ਗੌਰ ਨਾਲ ਬਾਈ ਜੀ ਕੁਆਲਿਟੀ ਚੈੱਕ ਕਰਿਓ। ਬਹੁਤ ਵਧੀਆ ਕੁਆਲਿਟੀ ਦੇਵਾਂਗੇ, ਰੇਟ ਬਾਈ ਜੀ ਪੂਰੇ ਵਧੀਆ ਮਿੱਠੇ ਰੇਟ ਦੇਵਾਂਗੇ। ਦੁਕਾਨਦਾਰਾਂ ਵਾਸਤੇ ਖਾਸ ਕਰ ਬਾਈ ਜੀ ਇਹ ਰਿਆਤ ਹੈ ਬਹੁਤ ਜ਼ਿਆਦਾ। ਅਗਰ ਜੇ ਕੋਈ ਇਕੱਠੇ ਸੂਟ ਚੱਕਣਾ ਚਾਹੇ ਕੋਈ ਵੀ ਬਾਈ ਜੀ, ਉਹਦੇ ਵਾਸਤੇ ਬਹੁਤ ਰਿਆਤ ਆ। ਇੱਕ ਬਾਈ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿਸੇ ਨੂੰ ਗੱਲ ਦਾ ਪਤਾ ਲੱਗ ਸਕੇ, ਤੇ ਇੱਕ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ ਤੇ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ। ਬਾਈ ਜੀ, ਆਪਾਂ ਜਿਹੜੇ ਮੇਰੇ ਭੈਣ ਭਰਾ ਮੈਂ ਆਪਣੇ ਨਵੇਂ ਜੁੜਦੇ ਆ, ਉਹਨਾਂ ਨੂੰ ਆਪਾਂ ਲੋਕੇਸ਼ਨ ਦੱਸ ਦਈਏ ਆਪਣੀ। ਜਿਹੜੀ ਆਪਣੀ ਲੋਕੇਸ਼ਨ ਆ ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ ਆਪਣਾ। ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹਿ ਗਿਆ ਜੀ maiser khana. ਬਹੁਤ ਵਧੀਆ ਇਤਿਹਾਸਕ ਪਿੰਡ ਹੈ, ਵੱਡਾ ਪਿੰਡ ਹੈ ਜੀ। ਵੱਡੀ ਹਾਈਵੇ ਤੇ ਪਿੰਡ ਲੱਗਦਾ ਜੀ, ਰੋਡ ਤੇ ਬੱਸਾਂ ਬਹੁਤ ਪੰਜ ਪੰਜ ਮਿੰਟਾਂ ਬਾਅਦ ਸਰਵਿਸ ਹੈ ਬਾਈ ਜੀ। ਕੋਈ ਆਟੋ ਦੀ ਕੋਈ ਮਿੰਨੀ ਬੱਸ ਨਹੀਂ ਬਾਈ ਜੀ ਇੱਥੇ ਆਉਂਦੀ। ਆਪਣੇ ਕੋਲੇ ਵੱਡੀਆਂ ਬੱਸਾਂ ਪੰਜ ਪੰਜ ਮਿੰਟਾਂ ਬਾਅਦ ਸਰਵਿਸ ਹੈ ਜੀ। ਵੱਡੀ ਹਾਈਵੇ ਤੇ ਪਿੰਡ ਹੈ maiser khana, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਜੀ, ਤੇ ਜਿਹਦੇ ਵਿੱਚ ਬਾਈ ਜੀ ਹੋਲਸੇਲ ਦਾ ਕੰਮ ਕਰਦੇ ਆਪਾਂ। ਜਿੰਨੇ ਮਰਜ਼ੀ ਬਾਈ ਜੀ ਦੋ ਸੌ ਚਾਰ ਸੌ ਜਿੰਨਾ ਮਰਜ਼ੀ ਮਾਲ ਚੱਕੋ, ਆਪਣੇ ਕੋਲੋਂ ਹੋਲਸੇਲ ਦਾ ਕੰਮ ਹੈ। ਅਗਰ ਜੇ ਕੋਈ ਵੱਡੀ ਕੁਆਂਟੀਟੀ 'ਚ ਮਾਲ ਚੱਕਣਾ ਚਾਹੁੰਦਾ ਬਾਈ ਜੀ, ਇੱਕ ਵਾਰੀ ਜ਼ਰੂਰ ਸਾਡੇ ਨਾਲ ਮੋਬਾਈਲ ਤੇ ਕਨੈਕਟ ਕਰਿਓ। ਮੋਬਾਈਲ ਦਿੱਤਾ ਹੁੰਦਾ ਆਪਣਾ, ਤੇ ਉਹਦਾ ਤਾਂ ਬਾਈ ਜੀ ਬਹੁਤ ਵੱਡਾ ਫਾਇਦਾ ਹੋਊ। ਜ਼ਿੰਮੇਵਾਰੀ ਹੈ, ਲਿਖ ਕੇ ਦਿੰਦੇ ਆ ਬਾਈ ਜੀ, ਕਿਸੇ ਸ਼ਹਿਰ 'ਚ ਆਪਣੇ ਰੇਟ ਕੱਪੜਾ ਨਹੀਂ ਮਿਲਣਾ, ਜ਼ਿੰਮੇਵਾਰੀ ਹੈ ਬਾਈ ਜੀ। ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਬਾਈ ਜੀ। ਹੋਲਸੇਲ ਦਾ ਸੇਲ ਹੈ ਬਾਈ ਜੀ, ਜ਼ਰੂਰ ਗੌਰ ਨਾਲ ਰੇਟ ਸੁਣਿਓ ਤੇ ਕੁਆਲਿਟੀ ਚੈੱਕ ਕਰੋ ਬਾਈ ਜੀ। ਆਹ ਚੈੱਕ ਕਰੋ ਬਾਈ ਜੀ, ਪਹਿਲਾਂ ਤਾਂ ਆਪਣੇ ਕੋਲ ਲੀਜ਼ੀ ਬੀਜੀ ਦਾ ਕੱਪੜਾ ਹੈ ਜੀ, ਵਧੀਆ ਪ੍ਰਿੰਟ ਹੈ, ਲੀਜ਼ੀ ਬੀਜੀ ਹੈ ਜੀ ਇਹ। ਇਹਦੇ ਵਿੱਚ ਆਪਣੇ ਕੋਲੇ ਭਾਵੇਂ ਬਾਈ ਜੀ ਹਜ਼ਾਰ ਸੂਟ ਲੈ ਲਿਓ, ਆਪਣੇ ਕੋਲੇ ਹਜ਼ਾਰ ਸੂਟ ਵੀ ਮਿਲ ਜੂ। ਬਹੁਤ ਵੱਡੀ ਕੁਆਂਟੀਟੀ 'ਚ ਆਪਾਂ ਮਾਲ ਲੈ ਕੇ ਆਏ ਬਾਈ ਜੀ। ਇਹ ਲੀਜ਼ੀ ਬੀਜੀ ਕੱਪੜਾ ਬਾਈ ਜੀ, ਕੋਈ ਇਹਦਾ ਰੰਗ ਫੇਟ ਨਹੀਂ ਹੁੰਦਾ, ਕੋਈ ਧੋਤੇ ਤੋਂ ਨਹੀਂ ਕੁਛ ਹੁੰਦਾ ਇਹਨੂੰ। ਇਹ ਲੀਜ਼ੀ ਬੀਜੀ ਕੱਪੜਾ ਬਾਈ, ਚੈੱਕ ਕਰ ਲਓ। ਇਹ ਦੇਖੋ ਬਾਈ ਕੱਪੜਾ ਬਾਈ ਜੀ, ਪੋਲਾ ਵਧੀਆ ਮਲਾਈ ਵਰਗਾ ਕੱਪੜਾ ਪਿਆ ਬਾਈ ਜੀ। ਤੇ ਨਾਲ ਬਾਈ ਜੀ ਬਾਟਮ ਹੈ ਢਾਈ ਮੀਟਰ ਦੀ। ਆਹ ਦੇਖੋ ਬਾਟਮ ਆ ਬਾਈ ਜੀ, ਢਾਈ ਮੀਟਰ ਗਾਜਨਾ ਮਿਣ ਕੇ ਇਹ ਦੇਵਾਂਗੇ, ਢਾਈ ਮੀਟਰ ਹੀ ਬਾਟਮ ਦੇਵਾਂਗੇ, ਢਾਈ ਮੀਟਰ ਹੀ ਕਮੀਜ਼ ਦੇਵਾਂਗੇ ਮਿਣ ਕੇ ਬਾਈ ਜੀ। ਇਹ ਲੀਜ਼ੀ ਬੀਜੀ ਕੱਪੜਾ ਬਾਈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਡਿਜ਼ਾਈਨ ਚੈੱਕ ਕਰੋ ਬਾਈ ਜੀ, ਕਿੰਨੇ ਸੋਹਣੇ ਡਿਜ਼ਾਈਨ ਪਏ ਆ। ਇਹ ਮੈਚਿੰਗ ਹੈ ਬਾਈ ਜੀ ਕੱਪੜਾ, ਬਹੁਤ ਸੋਹਣਾ ਕੱਪੜਾ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਇਹ ਆਹ ਬਾਟਮ ਹੈ, ਬਾਟਮ ਦਾ ਕੱਪੜਾ ਹੈ ਬਾਈ ਜੀ, ਬਹੁਤ ਚੰਗਾ ਸੋਹਣਾ ਕੱਪੜਾ ਬਾਈ ਜੀ। ਉਹ ਨਹੀਂ ਹੈਗਾ ਵੀ ਇੱਕ ਤਾਂ ਜਾਲਖਾ ਹੁੰਦਾ ਬਾਈ ਜੀ, ਜਾਲਖਾ ਕੱਪੜਾ ਨਹੀਂ ਹੈਗਾ। ਦੇਖੋ ਚੈੱਕ ਕਰੋ, ਬਹੁਤ ਸੋਹਣਾ ਕੱਪੜਾ ਗਰਮੀਆਂ ਵਾਸਤੇ, ਗਰਮੀਆਂ ਦਾ ਤੋਹਫਾ ਬਾਈ ਜੀ। ਜਿਹੜੇ ਇਹਦੇ 'ਚ ਡਿਜ਼ਾਈਨ ਹੈ, ਘੱਟੋ ਘੱਟ ਆਪਣੇ ਕੋਲ ਸੌ ਡਿਜ਼ਾਈਨ ਮਿਲ ਜੂ ਬਾਈ ਜੀ। ਵਾਅਦਾ ਕਰਦੇ ਆ ਸੌ ਡਿਜ਼ਾਈਨ ਦਾ ਬਾਈ ਜੀ, ਭਾਵੇਂ ਆ ਕੇ ਅਗਲਾ ਦੇਖ ਲੈ, ਚੈੱਕ ਕਰ ਲੈ। ਸੌ ਡਿਜ਼ਾਈਨ ਦੇਵਾਂਗੇ ਇਹਦੇ ਵਿੱਚ ਬਾਈ ਜੀ ਆਪਾਂ।
ਪੂਰਾ ਵਧੀਆ, ਬਹੁਤ ਜ਼ਿਆਦਾ ਵਧੀਆ, ਸਸਤਾ ਰੇਟ ਤੇ ਕੁਆਲਿਟੀ ਇੱਕ ਨੰਬਰ ਦੀ ਕੁਆਲਿਟੀ ਹੈ। ਦੇਖੋ ਡਿਜ਼ਾਈਨ ਚੈੱਕ ਕਰੋ ਬਾਈ ਜੀ। ਕੱਲਾ ਕੱਲਾ ਡਿਜ਼ਾਈਨ ਤਾਂ ਬਾਈ ਜੀ ਆਪਾਂ ਦੇਖੋ ਦਿਖਾ ਨਹੀਂ ਸਕਦੇ, ਕਿਉਂਕਿ ਸਮਾਂ ਬਹੁਤ ਲੱਗ ਜਾਂਦਾ ਹੈ। ਤੇ ਬਾਈ ਜੀ ਜਿਹੜੀ ਆਪਾਂ ਗੱਲ ਕਰਦੇ ਆ, ਉਹ ਗੱਲ ਬਾਈ ਜੀ ਸਹੀ ਹੋਊ, ਝੂਠ ਨਹੀਂ ਹੋਊ। ਦੇਖੋ ਚੈੱਕ ਕਰੋ, ਕਿੱਡੇ ਸੋਹਣੇ ਰੰਗ ਆ ਬਾਈ ਜੀ ਤੇ ਕਿੱਡੀ ਸੋਹਣੀ ਕੁਆਲਿਟੀ ਹੈ, ਇੱਕ ਨੰਬਰ ਦੀ ਕੁਆਲਿਟੀ ਹੈ। ਲੀਜ਼ੀ ਬੀਜੀ ਦਾ ਕੱਪੜਾ ਬਾਈ ਜੀ ਖਰਾਬ ਹੁੰਦਾ ਹੀ ਨਹੀਂ। ਘਰੇ ਪਾਉਣ ਵਾਸਤੇ ਬਾਈ ਜੀ ਐਡਾ ਸੋਹਣਾ ਕੱਪੜਾ, ਗੱਲ ਛੱਡ ਦਿਓ, ਘਰੇ ਪਾਉਣ ਵਾਸਤੇ ਬਾਈ ਜੀ ਇਹ। ਤੇ ਰੇਟ ਵੀ ਬਾਈ ਕਮਾਲ ਦਾ, ਰੇਟ ਵੀ ਕਮਾਲ ਦਾ ਦੇਵਾਂਗੇ ਤੁਹਾਨੂੰ। ਦੇਖੋ ਚੈੱਕ ਕਰੋ, ਇਹਦੇ ਵਿੱਚ ਬਾਈ ਜੀ ਆਪਣੇ ਕੋਲ ਘੱਟੋ ਘੱਟ ਹੀ ਐ ਮੰਨ ਕੇ ਚੱਲੋ ਬਾਈ ਜੀ ਦੋ ਸੌ ਸੌ ਦੋ ਸੌ ਡਿਜ਼ਾਈਨ ਪਿਆ ਬਾਈ ਜੀ। ਜਿੰਨਾ ਮਰਜ਼ੀ ਮਾਲ ਚੱਕ ਲਿਓ, ਓਨਾ ਮਿਲ ਜੂਗਾ ਬਾਈ ਜੀ। ਬਰੀਕ ਬੂਟੀ, ਮੋਟੀ ਬੂਟੀ, ਪ੍ਰਿੰਟ, ਜੈਪੁਰੀ ਬਾਈ ਜੀ, ਸਾਰੇ ਆਪਣੇ ਡਿਜ਼ਾਈਨ ਮਿਲਣਗੇ ਤੁਹਾਨੂੰ। ਜਿਹੜਾ ਜਿਹਾ ਮਰਜ਼ੀ ਡਿਜ਼ਾਈਨ ਲੈ ਲਓ। ਚੈੱਕ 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 ਕਰੋ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਆਹ ਦੇਖੋ ਬਾਈ ਜੀ, ਡਿਜ਼ਾਈਨ ਤੁਹਾਨੂੰ ਦਿਖਾਵਾਂ। ਇਹ ਕਰੋ ਚੈੱਕ ਬਾਈ ਜੀ ਡਿਜ਼ਾਈਨ। ਬਾਈ ਜੀ ਰੂਹ ਖੁਸ਼ ਹੁੰਦੀ ਹੈ ਕੱਪੜਾ ਦੇਖ ਕੇ, ਰੂਹ ਖੁਸ਼। ਇੱਕ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਜੀ ਗਾਹਾਂ ਦੀ ਗਾਹਾਂ, ਤਾਂ ਕਿ ਪਤਾ ਲੱਗ ਸਕੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ। ਇਹ ਬਾਈ ਜੀ ਲੀਜ਼ੀ ਬੀਜੀ ਦਾ ਕੱਪੜਾ ਬਾਈ ਜੀ, ਢਾਈ ਢਾਈ ਮੀਟਰ ਦੀ ਕੱਟ ਹੈ, ਫੁੱਲ ਜ਼ਿੰਮੇਵਾਰੀ ਹੈ। ਜਿਵੇਂ ਮਰਜ਼ੀ ਇਹਨੂੰ ਧੋਵੋ, ਬੋਰਾ ਆ ਜੇ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਇਹਦਾ ਰੇਟ ਕੁੱਲ ਬਾਈ ਜੀ ਢਾਈ ਸੌ ਰੁਪਿਆ ਰੇਟ ਹੈ, ਜ਼ਿੰਮੇਵਾਰੀ ਹੈ ਰੇਟ ਦੀ ਬਾਈ ਜੀ। ਜੇ ਕੋਈ ਇਹ ਰੇਟ ਦੇ ਜੇ, ਪੰਜ ਮੀਟਰ ਕੱਪੜਾ, ਢਾਈ ਮੀਟਰ ਬਾਟਮ, ਢਾਈ ਮੀਟਰ ਕਮੀਜ਼ ਹੱਕੇ ਤੇ ਕੁਆਲਿਟੀ ਇੱਕ ਨੰਬਰ ਬਾਈ ਜੀ। ਇਹਦਾ ਰੇਟ ਕੁੱਲ ਢਾਈ ਸੌ ਰੁਪਿਆ ਰੇਟ ਹੈ ਜੀ ਕੁੱਲ। ਇੱਕ ਤੁਹਾਨੂੰ ਬਾਈ ਹੋਰ ਦੱਸ ਦਈਏ, ਸਾਰੀ ਜਿੰਨਾ ਆਪਾਂ ਤੁਹਾਨੂੰ ਮਾਲ ਦਿਖਾਵਾਂਗੇ, ਇਹਦਾ ਜਿਹੜਾ ਰੇਟ ਦੱਸਾਂਗੇ ਬਾਈ ਜੀ, ਪੰਜ ਸੂਟਾਂ ਦੇ ਇਕੱਠਾ ਰੇਟ ਹੈ ਬਾਈ ਜੀ। ਜੇ ਕੱਲਾ ਕੱਲਾ ਲਓਗੇ ਤਾਂ ਤਿੰਨ ਸੌ ਰੁਪਿਆ ਰੇਟ ਹੈ ਇਹਦਾ। ਜੇ ਬਾਈ ਜੀ ਇਕੱਠੇ ਲੈ ਲਓਗੇ ਪੰਜ ਸੂਟ, ਭਲਾ ਬਾਈ ਜੀ ਕੱਲਾ ਕੱਲਾ ਲੈ ਲਓ, ਇੱਕ ਇਹਦੇ ਚੋਂ, ਇੱਕ ਇਹਦੇ ਚੋਂ, ਐ ਕੱਲਾ ਕੱਲਾ ਲੈ ਲਓ, ਪਰ ਸੂਟ ਤੁਹਾਨੂੰ ਪੰਜ ਲੈਣੇ ਪੈਣਗੇ। ਜਿਹੜਾ ਬੰਦਾ ਪੰਜ ਸੂਟ ਲੈ ਲੂਗਾ, ਉਹਨੂੰ ਬਾਈ ਜੀ ਢਾਈ ਸੌ ਰੁਪਿਆ ਰੇਟ ਹੈ ਇਹਦਾ ਕੁੱਲ। ਜ਼ਿੰਮੇਵਾਰੀ ਆ ਬਾਈ ਜੀ ਰੇਟ ਦੀ ਤੇ ਕੱਪੜੇ ਦੀ। ਢਾਈ ਸੌ ਰੁਪਿਆ ਰੇਟ ਆ ਬਾਈ ਜੀ ਪੰਜ ਸੂਟਾਂ ਦਾ ਇਕੱਠਾ, ਇਕੱਲੇ ਇਕੱਲੇ ਦਾ ਰੇਟ ਨਹੀਂ ਬਾਈ ਜੀ। ਉਹ ਬਸ ਅਗਲਾ ਸਾਡੇ ਨਾਲ ਆ ਕੇ ਬਾਈ ਜੀ ਬਹਿਸ ਵੀ ਕਰਦਾ ਇਸ ਗੱਲ ਤੇ ਵੀ ਤੁਸੀਂ ਵੀਡੀਓ ਦੇ ਵਿੱਚ ਬੋਲਿਓ। ਵੀਡੀਓ ਦੇ ਵਿੱਚ ਅਸੀਂ ਇਹ ਬੋਲਦੇ ਹਾਂ ਬਾਈ ਜੀ, ਪੰਜ ਸੂਟਾਂ ਦਾ ਇਕੱਠਾ ਰੇਟ ਹੈ ਜੀ ਢਾਈ ਸੌ ਰੁਪਿਆ, ਕੱਲੇ ਕੱਲੇ ਦਾ ਰੇਟ ਤਿੰਨ ਸੌ ਰੁਪਿਆ। ਜ਼ਿੰਮੇਵਾਰੀ ਆ ਬਾਈ ਜੀ ਰੇਟ ਦੀ, ਫੁੱਲ ਜ਼ਿੰਮੇਵਾਰੀ ਦਾ ਰੇਟ, ਕੱਪੜੇ ਦੀ ਕੁਆਲਿਟੀ। ਆ ਜਾਓ ਬਾਈ ਜੀ, ਤੁਹਾਨੂੰ ਗਾਹਾਂ ਦਿਖਾਈਏ। ਹੁਣ ਆਪਣੇ ਕੋਲ ਚਿਕਨ ਤੇ ਆ ਗਿਆ ਬਾਈ ਜੀ, ਚਿਕਨ ਤੇ ਮਾਲ ਹੈ, ਬਹੁਤ ਹੀ ਵਧੀਆ ਕੁਆਲਿਟੀ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ, ਚੈੱਕ ਕਰੋ। ਆਹ ਚਿਕਨ ਕਢਾਈ ਹੈ ਬਾਈ ਜੀ, ਦੇਖੋ ਚੈੱਕ ਕਰੋ ਬਾਈ ਜੀ, ਕੱਪੜਾ ਜਮਾ ਪੋਲਾ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਹੈ, ਇੱਕ ਨੰਬਰ ਕੱਪੜਾ। ਤੇ ਆਹ ਬਾਈ ਜੀ ਇਹਦੀ ਬਾਟਮ ਆ ਗਈ।
ਮਸਲੀਨ ਦਾ ਨਾਲ ਦੁਪੱਟਾ ਬਾਈ ਜੀ, ਬਹੁਤ ਹੀ ਸੋਹਣਾ ਨਾਲ ਦੁਪੱਟਾ ਹੈ ਮਸਲੀਨ ਦਾ। ਆਹ ਚੈੱਕ ਕਰੋ ਮਸਲੀਨ ਦਾ ਦੁਪੱਟਾ, ਦੇਖੋ ਚੈੱਕ ਕਰੋ ਬਾਈ ਜੀ। ਦੇਖੋ ਸਵਾ ਦੋ ਮੀਟਰ ਦਾ ਦੁਪੱਟਾ ਬਾਈ ਜੀ ਮਸਲੀਨ ਦਾ। ਜ਼ਿੰਮੇਵਾਰੀ ਹੈ ਕੁਆਲਿਟੀ ਦੀ, ਜਿਹੜੀ ਬੋਲਤੀ ਬਾਈ ਜੀ ਉਹੀ ਹੋਊਗੀ। ਚਿਕਨ ਦੀ ਕਢਾਈ ਕੀਤੀ ਹੈ ਬਾਈ ਜੀ ਇਹਦੇ ਤੇ, ਊਂ ਪ੍ਰਿੰਟ 'ਚ ਨਹੀਂ ਪਤਾ ਲੱਗਦਾ ਚਿਕਨ ਦੀ ਕਢਾਈ ਹੈ। ਤੁਹਾਨੂੰ ਬੈਕ ਤੋਂ ਦਿਖਾਵਾਂਗੇ, ਚਿਕਨ ਦੀ ਕਢਾਈ ਹੈ। ਆਹ ਫੁੱਲ ਜ਼ਿੰਮੇਵਾਰੀ ਹੈ, ਕੁਆਲਿਟੀ ਇਹਦੀ ਵੀ ਬਹੁਤ ਅੱਛੀ ਹੈ ਜੀ। ਜਿਹੜੀ ਨਾਲ ਆਪਾਂ ਨੂੰ ਬਾਟਮ ਦਿੱਤੀ ਹੈ ਜੀ, ਕੱਪੜਾ ਬਹੁਤ ਸੋਹਣਾ ਕੱਪੜਾ ਨਾਲ ਬਾਟਮ ਦਾ। ਉਹ ਨਹੀਂ ਬਾਈ ਜੀ ਸਿੰਥੈਟਿਕ ਕੱਪੜਾ ਨਹੀਂ ਹੈਗਾ, ਬਹੁਤ ਸੋਹਣਾ ਕੱਪੜਾ ਗਾ ਜਿਹੜਾ ਬਾਟਮ ਦੇ ਨਾਲ ਦਿੱਤਾ ਹੈ। ਚਿਕਨ ਦੀ ਕਢਾਈ ਹੈ ਬਾਈ ਜੀ ਇਹਦੇ ਵਿੱਚ। ਇਹ ਆਹ ਦੇਖੋ ਬਾਈ ਜੀ, ਆਹ ਡਿਜ਼ਾਈਨ ਚੈੱਕ ਕਰ ਲਓ। ਆਪਣੇ ਕੋਲੇ ਘੱਟੋ ਘੱਟ ਬਾਈ ਜੀ ਪੰਜਾਹ ਡਿਜ਼ਾਈਨ ਪਏ ਆ। ਸਕਰੀਨਸ਼ਾਟ ਲੈ ਲਓ ਜੇ ਕਿਸੇ ਨੇ ਬਾਈ ਲੈਣਾ, ਹੌਲੀ ਹੌਲੀ ਦਿਖਾ ਦੇ। ਸਕਰੀਨਸ਼ਾਟ ਵੀ ਲੈ ਲਓ ਬਾਈ ਜੇ ਕਿਸੇ ਨੇ ਲੈਣਾ ਹੋਇਆ ਤਾਂ। ਇੱਕ ਨੰਬਰ ਕੁਆਲਿਟੀ ਹੈ ਬਾਈ ਜੀ, ਬਹੁਤ ਹੀ ਸੋਹਣੀ ਕੁਆਲਿਟੀ ਆ। ਆਹ ਤੁਹਾਨੂੰ ਬਾਈ ਹੋਰ ਡਿਜ਼ਾਈਨ ਦਿਖਾਉਣੇ, ਰੰਗ ਦਿਖਾਉਣੇ ਆ ਬਾਈ ਜੀ। ਇਹ ਬਾਈ ਜੀ ਚਿਕਨ ਦੀ ਕਢਾਈ ਹੈ ਜੀ, ਕਰੋ ਚੈੱਕ ਬਾਈ ਜੀ, ਦੇਖੋ। ਇਹ ਆਹ ਦੇਖੋ, ਆਹ ਬਾਟਮ ਹੈ ਜੀ, ਢਾਈ ਮੀਟਰ ਬਾਈ ਜੀ, ਗਜ ਨਾਲ ਮਿਣ ਕੇ ਦੇਵਾਂਗੇ ਬਾਟਮ ਦਾ ਕੱਪੜਾ, ਫੁੱਲ ਜ਼ਿੰਮੇਵਾਰੀ ਹੈ। ਕੋਈ ਇੱਕ ਪਚੱਤਰ ਨਹੀਂ, ਕੋਈ ਢਾਈ, ਕੋਈ ਸਵਾ ਦੋ ਨਹੀਂ ਬਾਈ ਜੀ, ਢਾਈ ਮੀਟਰ ਦਾ ਕੱਪੜਾ ਜੀ। ਤੇ ਨਾਲ ਤੁਹਾਨੂੰ ਦੇਵਾਂਗੇ ਦੁਪੱਟਾ ਬਾਈ ਜੀ ਮਸਲੀਨ ਦਾ, ਬਹੁਤ ਹੀ ਸੋਹਣਾ ਦੁਪੱਟਾ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਦੁਪੱਟਾ। ਚੈੱਕ ਕਰ ਲਓ ਦੁਪੱਟਾ, ਦੇਖੋ ਬਾਈ ਜੀ, ਚੈੱਕ ਕਰੋ, ਵਧੀਆ ਪ੍ਰਿੰਟ ਦੁਪੱਟਾ ਹੈ ਜੀ, ਫੁੱਲ ਜ਼ਿੰਮੇਵਾਰੀ ਹੈ। ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ ਨਾਲ ਲਾਇਆ ਬਾਈ ਜੀ ਦੇ। ਇਹ ਤੁਹਾਨੂੰ ਆ ਚਿਕਨ ਦਿਖਾਈਏ ਬਾਈ ਜੀ, ਇਹ ਪਿੱਛੇ ਨਹੀਂ ਪਤਾ, ਆ ਪੁੱਠੇ ਪਾਸੇ ਪਤਾ ਲੱਗਦਾ ਬਾਈ ਜੀ ਚਿਕਨ। ਦੇਖੋ ਆਹ ਕਢਾਈ ਹੈ ਚਿਕਨ ਦੀ, ਦੇਖੋ ਚੈੱਕ ਕਰੋ ਬਾਈ ਜੀ, ਆਉਂਦੀ ਹੈ ਵੀਡੀਓ ਦੇ ਵਿੱਚ। ਆਹ ਸੀ ਬਾਈ ਜੀ, ਜੇ ਆਹ ਚਿਕਨ ਦੀ ਕਢਾਈ ਬਾਈ ਜੀ ਇਹ ਰੇਟ ਦੇ ਜੇ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਦੇਖੋ ਆਹ ਦੇਖੋ, ਐਂ ਪਤਾ ਲੱਗਦਾ ਹੋਊ ਬਾਈ ਜੀ ਕਢਾਈ ਇਹਦੇ ਵਿੱਚ ਚਿਕਨ ਦੀ ਕਢਾਈ ਕੱਢੀ ਹੋਈ ਹੈ, ਬਹੁਤ ਸੋਹਣਾ ਕੰਮ ਕੀਤਾ ਹੋਇਆ ਬਾਈ ਜੀ। ਆਰੀ ਵਰਕ ਦਾ ਕੱਪੜਾ, ਬਹੁਤ ਆਰੀ ਵਰਕ ਦਾ ਕੰਮ ਕੀਤਾ। ਦੇਖੋ ਬਾਈ ਜੀ, ਚੈੱਕ ਕਰੋ ਡਿਜ਼ਾਈਨ ਬਾਈ ਜੀ, ਇਹਦੇ ਵਿੱਚ ਆਪਣੇ ਕੋਲੇ ਬਹੁਤ ਹੀ ਸੋਹਣੇ ਡਿਜ਼ਾਈਨ ਹੈ ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਬਹੁਤ ਹੀ ਸੋਹਣਾ ਤੇ ਇੱਕ ਨੰਬਰ ਕੱਪੜਾ ਬਾਈ ਜੀ ਇਹ। ਇਹ ਦੇਖੋ ਬਾਈ ਜੀ, ਮੈਚਿੰਗ ਕੱਪੜਾ ਬਾਈ ਜੀ, ਦੇਖੋ ਚੈੱਕ ਕਰੋ। ਆ ਗਈ ਵੀਰ ਜੀ ਇਹਦੇ ਤੇ ਨਾਲ ਬਾਈ ਜੀ ਦੁਪੱਟਾ ਆ ਗਿਆ ਮਸਲੀਨ ਦਾ, ਬਹੁਤ ਹੀ ਸੋਹਣਾ ਤੇ ਇੱਕ ਨੰਬਰ ਕੁਆਲਿਟੀ ਦਾ ਦੁਪੱਟਾ। ਦੇਖ ਕੇ ਬਾਈ ਜੀ ਮਨ ਖੁਸ਼ ਹੋ ਜਾਂਦਾ ਹੈ ਲੇਡੀਜ਼ ਦਾ ਵੀ ਹਾਂ ਦੁਪੱਟਾ ਹੈਗਾ। ਚੈੱਕ ਕਰੋ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਚਿਕਨ ਦੀ ਕਢਾਈ ਹੈ, ਇੱਕ ਨੰਬਰ ਕੁਆਲਿਟੀ ਦਾ ਸੂਟ ਹੈ। ਦੇਖੋ ਜੀ, ਜੇ ਬੰਦਾ ਬਾਈ ਜੀ ਇਹਦੇ ਪੰਜ ਸੂਟ ਇਕੱਠੇ ਲਊ, ਪੰਜ ਸੌ ਪਚੱਤਰ ਰੁਪਏ ਦਾ ਰੇਟ ਆ ਬਾਈ ਜੀ, ਚੈਲੰਜ ਆ ਰੇਟ ਤੇ, ਫੁੱਲ ਜ਼ਿੰਮੇਵਾਰੀ ਆ। ਜੇ ਬਾਈ ਕੋਈ ਚਿਕਨ ਦੇ ਕਢਾਈ ਤੇ ਇਹ ਰੇਟ ਮਿਲ ਜੇ, ਫੁੱਲ ਜ਼ਿੰਮੇਵਾਰੀ ਹੈ। ਕੱਪੜਾ ਵੀ ਬਹੁਤ ਸੋਹਣਾ ਕੱਪੜਾ ਬਾਈ ਜੀ, ਦੇਖੋ ਆ ਦੇਖੋ ਪਿੱਛੇ ਚਿਕਨ ਦੀ ਕਢਾਈ ਕੀਤੀ ਹੈ, ਦੇਖੋ ਕਿੰਨਾ ਵਧੀਆ ਡਿਜ਼ਾਈਨ ਹੈ ਜੀ, ਦੇਖੋ ਕਿੰਨਾ ਵਧੀਆ ਸੋਹਣਾ ਡਿਜ਼ਾਈਨ ਹੈ। ਇਹਦਾ ਕੱਲੇ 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 ਦਾ ਰੇਟ ਤਾਂ ਬਾਈ ਜੀ ਵੱਧ ਲੱਗੂਗਾ। ਜੇ ਕੋਈ ਇਕੱਠੇ ਪੰਜ ਸੂਟ ਲੈ ਲੂ ਇਹਦੇ, ਭਾਵੇਂ ਕੱਲਾ ਕੱਲਾ ਕਿਵੇਂ ਮਰਜ਼ੀ ਚੁੱਕ ਕੇ ਲੈ ਲਓ, ਉਹਨੂੰ ਪੰਜ ਸੌ ਪਚੱਤਰ ਰੁਪਏ ਦਾ ਰੇਟ ਆ ਬਾਈ ਜੀ, ਜ਼ਿੰਮੇਵਾਰੀ ਹੈ ਰੇਟ ਦੀ। ਕੱਲੇ ਕੱਲੇ ਦਾ ਰੇਟ ਬਾਈ ਜੀ ਸਾਢੇ ਛੇ ਸੌ ਸੱਤ ਸੌ ਰੁਪਿਆ ਬਾਈ ਜੀ, ਪਰ ਜੇ ਇਕੱਠੇ ਲੈ ਲੂ ਕੋਈ ਉਹਨੂੰ ਬਾਈ ਜੀ ਰਿਆਇਤ ਲੱਗੂਗਾ। ਆਹ ਸਾਰੇ ਡਿਜ਼ਾਈਨ ਬਾਈ ਜੀ, ਡਿਜ਼ਾਈਨ ਚੈੱਕ ਕਰੋ ਕਿੰਨੇ ਸੋਹਣੇ ਡਿਜ਼ਾਈਨ ਦੇਖੋ ਬਾਈ ਜੀ, ਬਹੁਤ ਸੋਹਣੇ ਡਿਜ਼ਾਈਨ ਚੈੱਕ ਕਰੋ। ਆ ਦੇਖੋ ਬਾਈ ਜੀ, ਆਹ ਦੇਖੋ ਪੂਰੀ ਵਧੀਆ ਕੁਆਲਿਟੀ ਦੀ ਗੱਲਬਾਤ ਆ ਬਾਈ ਜੀ, ਦੇਖੋ ਆਹ ਦੇਖੋ ਜੀ, ਬਹੁਤ ਹੀ ਸੋਹਣੀ ਕੁਆਲਿਟੀ ਦਾ ਕੱਪੜਾ ਜੀ, ਇੱਕ ਨੰਬਰ। ਹੁਣ ਆਪਾਂ ਤੁਹਾਨੂੰ ਬਾਈ ਜੀ ਇੱਕ ਆ ਆਪਣੇ ਕੋਲ ਕਾਟਨ ਚ ਆਇਆਗਾ ਬਾਈ ਜੀ ਆਰੀ ਵਰਕ ਕੱਪੜਾ, ਬਹੁਤ ਸੋਹਣਾ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ। ਇਹ ਆਹ ਦੇਖੋ ਜੀ, ਕਰੋ ਚੈੱਕ ਵੀਰੇ, ਐਡਾ ਸੋਹਣਾ ਕੰਮ ਕੀਤਾ ਬਾਈ ਆਰੀ ਵਰਕ ਦਾ, ਪੂਰੀ ਵਧੀਆ ਲੈਂਥ, ਫੁੱਲ ਲੈਂਥ ਆ ਬਾਈ ਜੀ। ਦੇਖੋ ਵੀਰ ਜੀ ਆਰੀ ਦਾ ਕੰਮ ਕੀਤਾ ਬਾਈ ਜੀ, ਸੀਸੇ ਮਣੀ ਦਾ ਕੰਮ ਕੀਤਾ, ਦੇਖੋ ਬਾਈ ਜੀ ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਇਹ, ਦੇਖੋ ਨਾਲ ਬਾਟਮ ਦਾ ਜੀ ਮੈਚਿੰਗ ਕੱਪੜਾ ਜੀ, ਆਰੀ ਵਰਕ ਦੇ ਕੰਮ ਕੀਤਾ, ਨਾਲ ਕੋਟੇ ਦਾ ਦੁਪੱਟਾ ਬਾਈ ਜੀ, ਦੁਪੱਟਾ ਵੀ ਦੇਖ ਕੇ ਮਨ ਖੁਸ਼ ਹੋ ਜਾਂਦਾ। ਦੇਖੋ ਜੀ ਦੁਪੱਟਾ ਕੋਟੇ ਡੋਰਗੇ ਦਾ ਦੁਪੱਟਾ ਜੀ ਨਾਲ, ਚੈੱਕ ਕਰੋ ਪੂਰਾ ਵਧੀਆ ਦੁਪੱਟਾ ਜੀ, ਸੋਹਣਾ ਦੁਪੱਟਾ, ਇੱਕ ਨੰਬਰ ਕੁਆਲਿਟੀ ਦਾ ਦੁਪੱਟਾ, ਦੇਖੋ ਚੈੱਕ ਕਰੋ ਜੀ, ਵਧੀਆ ਕੰਮ ਕੀਤਾ ਜੀ, ਆਰੀ ਦਾ ਕੰਮ ਹੋਇਆ ਜੀ, ਬਹੁਤ ਸੋਹਣਾ ਕੰਮ ਕੀਤਾ ਹੋਇਆ ਜੀ। ਆਹ ਦੇਖੋ ਤੁਹਾਨੂੰ ਇੱਕ ਡਿਜ਼ਾਈਨ ਹੋਰ ਦਿਖਾਉਣੇ ਆ ਜੀ, ਦੇਖੋ ਡਿਜ਼ਾਈਨ ਦੇਖ ਕੇ ਮਨ ਖੁਸ਼ ਹੋ ਜਾਂਦਾ ਜੀ ਨਾਲ ਦੀ ਨਾਲ। ਕੁਆਲਿਟੀ ਬਹੁਤ ਵਧੀਆ ਕੁਆਲਿਟੀ ਹੈ ਜੀ, ਇੱਕ ਨੰਬਰ। ਕਰੋ ਚੈੱਕ ਜੀ, ਦੇਖੋ ਬਾਈ ਗਾਜਰੀ ਰੰਗ ਹੈ, ਦੇਖੋ ਕਿੱਡਾ ਸੋਹਣਾ ਰੰਗ ਹੈ ਬਾਈ ਜੀ, ਉੱਘੜਦਾ ਜਮਾਂ, ਦੇਖੋ ਕਿੰਨਾ ਕਿੰਨੀ ਵਧੀਆ ਕੁਆਲਿਟੀ ਦਾ ਕੰਮ ਹੈ। ਕੱਪੜੇ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ, ਕਾਟਨ ਦਾ ਕੱਪੜਾ ਬਹੁਤ ਹੀ ਸੋਹਣਾ ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ, ਦੇਖੋ ਚੈੱਕ ਕਰੋ। ਆਹ ਨਾਲ ਬਾਈ ਜੀ ਬਾਟਮ ਦਾ ਕੱਪੜਾ ਆ ਗਿਆ ਤੇ ਨਾਲ ਕੋਟੇ ਡੋਰੀਏ ਦੀ ਬਾਈ ਜੀ ਚੁੰਨੀ ਹੈ, ਚੁੰਨੀ ਬਹੁਤ ਸੋਹਣੀ, ਨਾਲ ਦੁਪੱਟਾ ਦਿੱਤਾ ਬਾਈ ਜੀ, ਦੇਖੋ ਦੇਖੋ ਚੈੱਕ ਕਰੋ, ਪੁੱਠਾ ਹੋ ਗਿਆ। ਆਹ ਦੇਖੋ ਬਾਈ ਜੀ ਕੋਟੇ ਡੋਰੀਏ ਦਾ ਦੁਪੱਟਾ ਬਾਈ ਜੀ, ਦੁਪੱਟਾ ਬਹੁਤ ਸੋਹਣਾ ਦੁਪੱਟਾ, ਦੇਖੋ ਚੈੱਕ ਕਰੋ ਬਾਈ ਜੀ, ਫੁੱਲ ਲੈਂਥ ਹੋਊਗੀ, ਲੈਂਥ ਵੀ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ ਵੀ ਲੈਂਥ ਘੱਟ ਹੋਊ ਬਾਈ ਜੀ। ਢਾਈ ਢਾਈ ਮੀਟਰ ਦੀ ਬਾਟਮ ਹੈ, ਢਾਈ ਮੀਟਰ ਦੀ ਕਮੀਜ਼ ਹੈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ।
ਇੱਕ ਤੁਹਾਨੂੰ ਬਾਈ ਜੀ ਹੋਰ ਖੋਲ ਕੇ ਦਿਖਾਉਣੇ ਆ ਬਾਈ ਜੀ, ਰੰਗ ਵੀ ਵਾਲੇ ਸੋਹਣੇ ਰੰਗ ਇਹਦੇ ਵਿੱਚ। ਇਹ ਚੈੱਕ ਕਰੋ ਬਾਈ ਜੀ, ਆਪਣੇ ਕੋਲੇ ਹੈਗੇ ਵੀਹ ਪੱਚੀ ਰੰਗ ਬਾਈ ਜੀ ਹੈਗੇ ਇਹਦੇ 'ਚ। ਜੇ ਕਿਸੇ ਨੂੰ ਲੋੜ ਹੋਵੇ ਬਾਈ ਜੀ ਤੜਕੇ ਲੈ ਜਾਓ। ਇਹ ਜਿਹੜਾ ਸਟਾਕ ਹੈ ਸੀਮਤ ਹੀ ਹੈ ਬਾਈ ਜੀ, ਵੱਧ ਨਹੀਂ ਹੈਗਾ ਇਹ। ਆਹ ਦੇਖੋ, ਚੈੱਕ ਕਰੋ, ਦੇਖੋ ਬਾਈ ਜੀ ਕਿੰਨਾ ਸੋਹਣਾ ਰੰਗ ਹੈ ਜੀ। ਬਾਈ ਜੀ ਮਨ ਖੁਸ਼ ਹੁੰਦਾ ਦੇਖ ਕੇ ਕੱਪੜਾ, ਉਹ ਗੱਲ ਨਹੀਂ ਹੈਗੀ ਵੀ ਬੇਕਾਰ ਜਿਹਾ ਹੋਊਗਾ ਮਾਲ ਜਾਂ ਸਿੰਥੈਟਿਕ ਮਾਲ ਹੋਊ, ਉਹ ਨਹੀਂ ਹੈਗਾ ਜੀ। ਦੇਖੋ ਆਹ ਨਾਲ ਬਾਟਮ ਆ ਗਿਆ, ਦੁਪੱਟਾ ਆ ਗਿਆ, ਬਾਟਮ ਦਾ ਕੱਪੜਾ ਆ ਗਿਆ ਬਾਈ ਜੀ, ਤੇ ਨਾਲ ਬਾਈ ਜੀ ਕੋਟੇ ਡੋਰੀਏ ਦਾ ਦੁਪੱਟਾ ਹੈ ਬਾਈ ਜੀ, ਬਹੁਤ ਹੀ ਸੋਹਣਾ ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ। ਚੈੱਕ ਕਰੋ ਬਾਈ ਜੀ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਹੈ। ਅਗਰ ਜੇ ਕੋਈ ਪੰਜ ਸੂਟ ਬਾਈ ਜੀ ਇਹਦੇ ਇਕੱਠੇ ਲੈ ਲੂਗਾ, ਚਾਰ ਸੌ ਪਚੱਤਰ ਰੁਪਏ ਰੇਟ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਰੇਟ ਦੀ, ਚੈਲੰਜ ਹੈ ਇਸ ਗੱਲ ਤੇ ਰੇਟ ਦਾ ਵੀ ਬਾਈ ਜੀ। ਇਕੱਠੇ ਪੰਜ ਸੂਟਾਂ ਦਾ ਰੇਟ ਬਾਈ ਜੀ ਚਾਰ ਸੌ ਪਚੱਤਰ ਰੁਪਏ ਰੇਟ ਹੈ ਬਾਈ ਜੀ। ਕੱਲੇ ਕੱਲੇ ਦਾ ਛੇ ਸੌ ਰੁਪਏ ਰੇਟ ਹੈ ਬਾਈ ਜੀ ਇਹਦਾ, ਜੇ ਕੋਈ ਕੱਲਾ ਕੱਲਾ ਲੂਗਾ ਛੇ ਸੌ ਰੁਪਏ ਰੇਟ ਹੈ, ਪਰ ਜੇ ਕੋਈ ਪੰਜ ਸੂਟ ਇਕੱਠੇ ਲੈ ਲੂ ਦੁਕਾਨਦਾਰ ਬਾਈ ਜੀ, ਚਾਰ ਸੌ ਪਚੱਤਰ ਰੁਪਏ ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ, ਚੈਲੰਜ ਇਸ ਗੱਲ ਤੇ ਰੇਟ ਤੇ ਬਾਈ ਜੀ। ਆਜੋ ਬਾਈ ਜੀ ਗਾਹਾਂ ਆਜੋ, ਹੋਰ ਦਿਖਾਉਣੇ ਤੁਹਾਨੂੰ। ਆਹ ਬਾਈ ਜੀ ਆ ਗਿਆ ਵਰਕ ਆਪਣੇ ਕੋਲ ਕੀਤਾ, ਵਰਕ ਕੀਤੇ ਸੂਟ ਆ ਬਾਈ ਜੀ, ਦੇਖੋ ਚੈੱਕ ਕਰੋ, ਸੋਹਣੇ ਬਹੁਤ ਹੈ। ਅੱਜ ਬਾਈ ਜੀ ਬਹੁਤ ਵਧੀਆ ਕੁਆਲਿਟੀ ਦਾ ਕੱਪੜਾ ਆਇਆ, ਜੇ ਕਿਸੇ ਨੂੰ ਲੋੜ ਆ ਬਾਈ ਜੀ ਫਟਾਫਟ ਲੈ ਲਓ ਬਾਈ ਜੀ, ਜ਼ਿੰਮੇਵਾਰੀ ਆ ਰੇਟ ਦੀ। ਦੇਖੋ ਬਾਈ ਜੀ, ਇਹ ਆਹ ਦੇਖੋ ਬਾਈ ਜੀ, ਆਲ ਓਵਰ ਕੱਪੜਾ ਜੀ ਪੰਜ ਮੀਟਰ ਦਾ, ਪੰਜ ਮੀਟਰ ਆਲ ਓਵਰ ਕੱਪੜਾ ਜੀ, ਫੁੱਲ ਜ਼ਿੰਮੇਵਾਰੀ ਹੈ ਕੁਆਲਿਟੀ ਦੀ ਕੱਪੜੇ ਦੀ ਬਾਈ ਜੀ। ਬਹੁਤ ਹੀ ਸੋਹਣਾ ਕੱਪੜਾ ਹੈਗਾ, ਇੱਥੇ ਬਹੁਤ ਵਧੀਆ ਕੰਮ ਕੀਤਾ ਜੀ, ਆਹ ਦਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਜੀ, ਘੇਰੇ ਤੇ ਕੰਮ ਕੀਤਾ ਹੋਇਆ, ਡਿਜ਼ਾਈਨ ਇਹਦੇ ਵਿੱਚ ਬਹੁਤ ਜ਼ਿਆਦਾ ਹੈ ਜੀ ਤੇ ਕੱਪੜਾ ਵੀ ਬਹੁਤ ਵਧੀਆ ਹੈ। ਨਾਲ ਦੁਪੱਟਾ ਜੀ ਢਾਈ ਮੀਟਰ ਦਾ ਦੁਪੱਟਾ ਮਸਲੀਨ ਦਾ ਜੀ। ਦੇਖੋ ਬਾਈ ਜੀ, ਇਹ ਢਾਈ ਦਾ ਹੁੰਦਾ, ਆਪਾਂ ਢਾਈ ਦਾ ਕਹਿੰਦੇ ਆ ਬਾਈ ਜੀ, ਸਵਾ ਦੋ ਦਾ ਹੁੰਦਾ ਸਵਾ ਦੋ ਦਾ ਕਹਿੰਦੇ ਆ, ਪਰ ਬਾਈ ਜੀ ਇਹ ਦੁਪੱਟਾ ਢਾਈ ਮੀਟਰ ਦਾ ਮਸਲੀਨ ਦਾ ਇੱਕ ਨੰਬਰ ਕੁਆਲਿਟੀ ਦਾ ਦੁਪੱਟਾ ਜੀ ਇਹ, ਤੇ ਬਹੁਤ ਹੀ ਸੋਹਣਾ ਇਹਦਾ ਬਾਈ ਜੀ ਕੰਮ ਕੀਤਾ ਹੋਇਆ ਸੂਟ ਤੇ ਇੱਕ ਨੰਬਰ ਕੁਆਲਿਟੀ ਦਾ ਬਾਈ ਜੀ। ਵਿੱਚ ਬਾਈ ਲੇਡੀਜ਼ ਇਹ ਕਹਿੰਦੇ ਵੀ ਸਾਨੂੰ ਆਲ ਓਵਰ ਚਾਹੀਦਾ ਬਾਈ ਜੀ, ਆਲ ਓਵਰ ਕੱਪੜਾ ਜੀ ਪੰਜ ਮੀਟਰ, ਫਰੰਟ ਤੇ ਕਢਾਈ ਕੀਤੀ ਹੋਈ ਹੈ, ਬਹੁਤ ਹੀ ਸੋਹਣੀ ਕਢਾਈ ਹੈ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਹੈਗਾ। ਹਾਂ
ਹੂੰ।
ਦੇਖੋ ਬਾਈ ਜੀ, ਅਲੱਗ-ਅਲੱਗ ਡਿਜ਼ਾਈਨ ਹੈ ਜੀ, ਅਲੱਗ-ਅਲੱਗ ਵੈਰਾਈਟੀ ਆ। ਲਓ ਜੀ, ਦੇਖੋ ਚੈੱਕ ਕਰੋ ਬਾਈ ਜੀ, ਕਢਾਈ ਬਹੁਤ ਸੋਹਣੀ ਕੀਤੀ ਹੋਈ ਹੈ, ਕਿਸੇ ਦੇ ਕਿਵੇਂ ਡਿਜ਼ਾਈਨ ਪਾਇਆ, ਕਿਸੇ ਦੇ ਕਿਵੇਂ ਡਿਜ਼ਾਈਨ ਪਾਇਆ, ਉਹ ਬਾਈ ਜੀ ਤੁਸੀਂ ਚੁਆਇਸ ਕਰਨੀ ਹੈ ਕੀ ਕਿਹੋ ਜਿਹਾ ਲੈਣਾ ਬਾਈ ਜੀ ਮਾਲ। ਤੇ ਢਾਈ ਮੀਟਰ ਦਾ ਦੁਪੱਟਾ ਬਾਈ ਜੀ, ਪਿਓਰ ਮਸਲੀਨ ਦਾ ਪ੍ਰਿੰਟ ਦੁਪੱਟਾ ਜਮਾ। ਇਹ ਕਰੋ ਚੈੱਕ ਬਾਈ ਜੀ। ਬਾਈ ਜੀ ਦੁਪੱਟਾ ਦੇਖੋ, ਪੂਰਾ ਮਨ ਖੁਸ਼ ਹੁੰਦਾ ਦੁਪੱਟੇ ਦਾ ਬਾਈ ਜੀ, ਚੈੱਕ ਕਰੋ ਦੁਪੱਟਾ ਕਿੰਨਾ ਸੋਹਣਾ ਦੁਪੱਟਾ ਬਾਈ ਜੀ ਇਹ। ਇਹ ਆ ਦੇਖੋ ਬਾਈ ਜੀ, ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਕੁਆਲਿਟੀ ਦੀ। ਪੂਰਾ ਵਧੀਆ ਦੁਪੱਟਾ ਜੀ, ਮਸਲੀਨ ਦਾ ਦੁਪੱਟਾ, ਮਸਲੀਨ ਦਾ ਨਾਲ ਸੂਟ ਹੈ ਜੀ। ਆਲ ਓਵਰ ਮਸਲੀਨ ਤੇ ਬਹੁਤ ਹੀ ਸੋਹਣੀ ਕਢਾਈ ਕੀਤੀ ਹੋਈ ਹੈ ਬਾਈ ਜੀ, ਬਹੁਤ ਵਧੀਆ ਕੰਮ ਕੀਤਾ ਕਢਾਈ ਦਾ। ਪੰਜ ਮੀਟਰ ਸੂਟ ਹੈ ਜੀ, ਆਲ ਓਵਰ ਬਹੁਤ ਹੀ ਸੋਹਣਾ ਕੱਪੜਾ ਹੈ ਜੀ ਮਸਲੀਨ ਦਾ, ਨਾਲ ਦੁਪੱਟਾ ਹੈ ਜੀ, ਵਧੀਆ ਮੈਚਿੰਗ ਕੀਤਾ ਹੋਇਆ। ਕੁਆਲਿਟੀ ਇੱਕ ਨੰਬਰ ਹੈ ਜੀ। ਹੋਰ ਸੋਹਣਾ ਇੱਕ। ਲਓ ਵੀਰ ਜੀ, ਤੁਹਾਨੂੰ ਇੱਕ ਹੋਰ ਖੋਲ ਕੇ ਦਿਖਾਉਂਦੇ ਆ ਤਾਂ ਕਿ ਫਿਰ ਸਮਾਂ ਨਹੀਂ ਇਜਾਜ਼ਤ ਦਿੰਦਾ ਬਾਈ ਜੀ, ਸਮਾਂ ਘੱਟ ਹੁੰਦਾ। ਇਹ ਕਰੋ ਚੈੱਕ ਬਾਈ ਜੀ, ਬਹੁਤ ਹੀ ਵਧੀਆ ਕੱਪੜਾ ਜੀ ਮਸਲੀਨ ਦਾ ਤੇ ਬਹੁਤ ਹੀ ਵਧੀਆ ਉੱਤੇ ਕੀਤੀ ਹੈ ਕਢਾਈ ਬਾਈ ਜੀ, ਤੇ ਬਹੁਤ ਹੀ ਸੋਹਣਾ ਨਾਲ ਦੁਪੱਟਾ, ਫੁੱਲ ਸਾਈਜ਼ ਦਾ ਦੁਪੱਟਾ ਬਾਈ ਜੀ, ਢਾਈ ਢਾਈ ਮੀਟਰ ਦੇ ਦੁਪੱਟੇ ਹੈ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ। ਦੇਖੋ, ਇਹ ਕਰੋ ਚੈੱਕ ਬਾਈ ਜੀ ਦੁਪੱਟਾ। ਬਾਈ ਜੀ, ਜਿਹੜੀ ਗੱਲ ਕਹਾਂਗੇ ਉਹ ਸਹੀ ਹੋਊਗੀ, ਉਹ ਨਹੀਂ ਹੈ ਬਾਈ ਜੀ ਦਿਖਾਉਣ ਵੇਲੇ ਕੁਝ ਹੋਰ ਤੇ ਦੇਣ ਵੇਲੇ ਕੁਝ ਹੋਰ, ਉਹ ਗੱਲ ਬਾਈ ਜੀ ਆਪਣੇ ਕੋਲੇ ਹੈ ਨਹੀਂ। ਬਾਈ ਜੀ, ਇਹਦੇ ਵੀ ਜੇ ਕੋਈ ਪੰਜ ਸੂਟ ਇਕੱਠੇ ਲੈ ਸਕਦਾ ਬਾਈ ਜੀ, ਸਾਢੇ ਛੇ ਸੌ ਰੁਪਿਆ ਰੇਟ ਲਾ ਦਾਂਗੇ। ਫੁੱਲ ਜ਼ਿੰਮੇਵਾਰੀ ਹੈ ਕੁਆਲਿਟੀ ਦੀ ਤੇ ਕੱਪੜੇ ਦੀ ਤੇ ਰੇਟ ਦੀ ਬਾਈ ਜੀ। ਸਾਢੇ ਛੇ ਸੌ ਰੁਪਿਆ ਰੇਟ ਹੈ ਬਾਈ ਜੀ ਜੇ ਇਕੱਠੇ ਪੰਜ ਸੂਟ ਲਊਗਾ। ਕੱਲੇ ਕੱਲੇ ਲਊਗਾ ਤਾਂ ਅੱਠ ਸੌ ਰੁਪਿਆ ਰੇਟ ਹੈ ਬਾਈ ਜੀ। ਪੰਜ ਸੂਟਾਂ ਦਾ ਸਾਢੇ ਛੇ ਸੌ ਰੁਪਿਆ ਰੇਟ ਹੈ ਬਾਈ ਜੀ। ਚਿਕਨ ਦੀ ਵਧੀਆ ਕੁੱਤੇ ਕਢਾਈ ਕੀਤੀ ਹੈ ਜੀ, ਆਲ ਓਵਰ ਸੂਟ ਹੈ ਜੀ, ਪੰਜ ਮੀਟਰ ਮਸਲੀਨ ਦਾ, ਨਾਲ ਦੁਪੱਟਾ ਜੀ ਪ੍ਰਿੰਟ ਵਾਲਾ। ਸਮਾਂ ਨਹੀਂ ਇਜਾਜ਼ਤ ਦਿੰਦਾ, ਹਜੇ ਆਪਣੇ ਕੋਲ ਵੈਰਾਈਟੀ ਹੋਰ ਬਹੁਤ ਜ਼ਿਆਦਾ ਪਈ ਸੀ ਦਿਖਾਉਣ ਵਾਸਤੇ ਜੀ, ਤੇ ਪਰ ਸਮਾਂ ਨਹੀਂ ਇਜਾਜ਼ਤ ਦਿੰਦਾ ਬਾਈ ਜੀ। ਕੋਈ ਨਹੀਂ, ਆਪਾਂ ਕੱਲ ਨੂੰ ਜਾਂ ਪਰਸੋਂ ਤੁਹਾਨੂੰ ਫਿਰ ਫਿਰ ਵੀਡੀਓ ਪਾਵਾਂਗੇ। ਇੱਕ ਬਾਈ ਜੀ, ਬਾਰ-ਬਾਰ ਸਾਰਿਆਂ ਨੂੰ ਆਪਾਂ ਬੇਨਤੀ ਇਹੀ ਕਰਦੇ ਆਂ ਵੀ ਬਾਈ ਜੀ ਕੁਆਲਿਟੀ ਦੇਖ ਕੇ ਚੰਗੀ ਤਰ੍ਹਾਂ ਲਓ ਬਾਈ ਜੀ। ਜਿਹੜਾ ਦੁਕਾਨਦਾਰ ਮੇਰਾ ਵੀਰ ਭਰਾ ਲੈਂਦਾ ਹੈ, ਬਾਜ਼ਾਰਾਂ ਚੋਂ ਲੈਂਦਾ ਹੈ ਬਾਈ ਜੀ, ਇਹ ਨਾ ਸੋਚੋ ਵੀ ਇਹ ਪਿੰਡ 'ਚ ਬੈਠੇ ਹੈ। ਇੱਕ ਵਾਰੀ ਜ਼ਰੂਰ ਆ ਕੇ ਸਾਡੇ ਕੋਲੇ ਬਾਈ ਜੀ ਵਿਜ਼ਿਟ ਕਰੋ, ਆ ਕੇ ਕੁਆਲਿਟੀ ਪਤਾ ਕਰੋ, ਕੁਆਲਿਟੀ ਕੀ ਵੇਚਦੇ ਆ ਅਸੀਂ, ਰੇਟ ਕੀ ਲਾਉਣੇ ਆ ਬਾਈ ਜੀ। ਤੇ ਜਿਹੜਾ ਕੋਈ ਸਾਥੋਂ ਵੱਡੀ ਕੁਆਂਟੀਟੀ 'ਚ ਮਾਲ ਚੱਕ ਸਕਦਾ ਹੈ, ਉਹਦਾ ਬਾਈ ਜੀ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਸਸਤਾ ਮਿਲਦਾ ਬਾਈ ਜੀ। ਇੱਕ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ ਤਾਂ ਕਿ ਸਾਡਾ ਵੀ ਹੌਸਲਾ ਵੱਧ ਜੇ ਬਾਈ ਜੀ ਵੀ ਹਾਂ ਠੀਕ ਹੈ, ਸਾਨੂੰ ਵੀ ਪਿਆਰ ਕਰਦੇ ਆ। ਤੇ ਬਾਈ ਜੀ ਗਲਤੀ ਫਲਤੀ ਹੋ ਗਈ ਤਾਂ ਮਾਫ ਕਰੋ, ਕੱਲ ਨੂੰ ਜਾਂ ਪਰਸੋਂ ਫਿਰ ਵੀਡੀਓ ਪਾਵਾਂਗੇ ਬਾਈ ਜੀ। ਮਾਲ ਆਪਣੇ ਕੋਲੇ ਐਡਾ ਪਿਆ ਜੀ ਦਾ ਜੀ ਹਿਸਾਬ ਕੋਈ ਨਹੀਂ, ਬਹੁਤ ਜ਼ਿਆਦਾ ਵੈਰਾਈਟੀ ਪਈ ਹੈ ਜੀ। ਬੈਲ ਦੀ, ਪੱਗਾਂ ਦੀ, ਦੂਜੀ ਬੈਲ ਬਾਈ ਜੀ, ਇੱਕ ਆਰ ਕੰਡੀ ਤੇ ਬਰਬਰੀ ਬਾਈ ਜੀ, ਬਹੁਤ ਵੱਡੀ ਕੁਆਲਿਟੀ ਚ ਪਿਆ ਆਪਣੇ ਕੋਲੇ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਪਿਆ। ਕੁੜਤਾ ਪਜਾਮਾ ਬਾਈ ਜੀ ਬਹੁਤ ਵੱਡੀ ਕੁਆਂਟੀਟੀ ਚ ਪਿਆ ਆਪਣੇ ਕੋਲੇ ਬਾਈ ਜੀ। ਕੱਲ ਨੂੰ ਪਰਸੋਂ ਜਾਂ ਫਿਰ ਤੁਹਾਡੇ ਤੇ ਹਾਜ਼ਰ ਹੋਵਾਂਗੇ ਵੀਡੀਓ ਲੈ ਕੇ, ਤੇ ਉਦੋਂ ਤੱਕ ਬਾਈ ਜੀ ਮਾਫੀ ਚਾਹੁੰਦੇ, ਗਲਤੀ ਫਲਤੀ ਹੋ ਗਈ ਤਾਂ ਮਾਫ ਕਰਨਾ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।